ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਕਰਮ ਸਿੰਘ ਮਜੀਠੀਆ ਸੁਖਬੀਰ ਬਾਦਲ ਦਾ ਸਾਲਾ ਸਾਹਿਬ ਕਹੀਏ, ਕਈ ਵਾਰੀ ਬੰਦਾ ਗੁੱਸਾ ਕਰ ਜਾਂਦਾ, ਸਾਹਿਬ ਕਹਿਣਾ ਜ਼ਰੂਰੀ ਹੁੰਦਾ ਇਹਨਾਂ ਲੋਕਾਂ ਨੂੰ, ਕਿਉਂਕਿ ਜਿਵੇਂ ਉਹਨੇ ਹੌਬੀ ਧਾਲੀਵਾਲ ਨੇ ਕਿਹਾ ਸੀ ਕਿ ਮੈਂ ਵੱਡਾ ਬੰਦਾ, ਮੈਂ ਖਾਸ ਬੰਦਾ, ਇਹ ਖਾਸ ਬੰਦੇ ਨੇ ਕੜਾਮ ਚੌਧਰੀਆਂ ਦੇ ਵਿੱਚੋਂ। ਤੇ ਕੱਲ ਅਮਰੀਕਾ ਤੋਂ ਇੱਕ ਬੰਦੇ ਨੇ ਇਹਦੀ ਕਰਤੂਤ ਦੱਸੀ, ਕਹਿੰਦਾ ਜੀ 7000 ਕਰੋੜ ਦਾ ਕਾਰੋਬਾਰ ਹੈ ਇਹਦਾ ਸ਼ਿਕਾਗੋ ਦੇ ਵਿੱਚ, ਅਮਰੀਕਾ ਦੇ ਵਿੱਚ, 7000 ਕਰੋੜ ਦਾ, ਮਤਲਬ 10,000 ਕਰੋੜ ਦਾ ਚਿੱਟਾ ਵੇਚਿਆ ਸੀ ਪੰਜਾਬ ਦੇ ਵਿੱਚ, ਜਿਹੜੇ ਨੌਜਵਾਨ ਮਰੇ ਨੇ ਚਿੱਟੇ ਦੇ ਨਾਲ। ਉਹਦੇ ਵਿੱਚੋਂ 7000 ਕਰੋੜ ਤਾਂ ਅਮਰੀਕਾ ਭੇਜਤਾ ਤੇ 3000 ਕਰੋੜ ਇੱਧਰ ਉੱਧਰ ਹੋਰ ਕਰਤਾ ਹੋਣਾ। ਅੱਛਾ, ਮੈਂ ਕਿਉਂ ਇਹ ਵੀਡੀਓ ਪਾਉਣ ਲੱਗਾ ਅੱਜ? ਮੈਨੂੰ ਕੋਈ ਇਤਰਾਜ਼ ਨਹੀਂ, ਭਾਵੇਂ ਕੋਈ 10,000 ਕਰੋੜ ਦਾ ਹੋਵੇ, ਭਾਵੇਂ 20,000 ਕਰੋੜ ਦਾ ਹੋਵੇ, ਅਸੀਂ ਕੀ ਲੈਣਾ, ਕੋਈ ਮਰੇ ਕੋਈ ਖਪੇ। ਦੁੱਖ ਇਸ ਗੱਲ ਦਾ ਹੈ ਵੀ ਇਹ ਬੰਦੇ ਨਾ ਹੁਣ ਇਦਾਂ ਤਰਲੋ ਮੱਛੀ ਹੋਏ ਪਏ ਨੇ ਵੀ ਮੇਰਾ ਜੀਜਾ ਮੁੱਖ ਮੰਤਰੀ ਬਣੇ ਤੇ ਮੈਂ ਦੁਬਾਰਾ ਮੰਤਰੀ ਬਣਾਂ ਤੇ ਦੁਬਾਰਾ ਚਿੱਟੇ ਦਾ ਧੰਦਾ ਸ਼ੁਰੂ ਕਰਾਂ। ਹੁਣ ਤਾਂ ਇਹ ਤਰਲੋ ਮੱਛੀ ਹੋਏ ਪਏ ਆ। ਜਿਹੜੇ ਬੰਦੇ ਨੇ ਮੇਰੇ ਨਾਲ ਫੋਨ ਤੇ ਗੱਲ ਕੀਤੀ, ਉਹ ਕਹਿੰਦਾ ਜੇ ਕੋਈ ਤੁਹਾਨੂੰ ਬੰਦਾ ਥੋੜਾ ਜਿਹਾ ਧੌਂਸ ਦਿਖਾਵੇ ਵੀ ਤੁਸੀਂ ਬਿਨਾਂ ਤੱਥਾਂ ਤੋਂ ਬੋਲੀ ਜਾਂਦੇ ਹੋ, ਕਹਿੰਦਾ ਮੇਰੇ ਨਾਲ ਗੱਲ ਕਰਾ ਦਿਓ, ਜਾਂ ਕਹਿੰਦਾ ਇਹ ਕਹੋ ਵੀ ਮਾਨਹਾਨੀ ਦਾ ਕਰਿਓ ਕੇਸ, ਤੁਹਾਨੂੰ ਅਸੀਂ ਅਦਾਲਤ ਵਿੱਚ ਲੈ ਕੇ ਜਾਵਾਂਗੇ ਵੀ ਆਹ ਮਜੀਠੀਏ ਦਾ ਕਾਰੋਬਾਰ ਹੈ ਅਮਰੀਕਾ ਦੇ ਵਿੱਚ। ਇਹ ਗੱਲ ਕਹੀ। ਅੱਛਾ, ਇੱਕ ਗੱਲ ਹੋਰ ਸੁਣਿਓ ਧਿਆਨ ਦੇ ਨਾਲ। ਜਿਹੜੇ ਬੰਦੇ ਫੋਨ ਕਰਕੇ ਮੈਨੂੰ ਦੱਸਦੇ ਹੁੰਦੇ ਨੇ ਨਾ, ਮੈਂ ਉਹਨਾਂ ਬਹੁਤਿਆਂ ਤੇ ਯਕੀਨ ਨਹੀਂ ਕਰਦਾ ਹੁੰਦਾ ਵੀ ਇਹ ਬੰਦੇ ਲਾਈ ਲੱਗ ਨੇ, ਅੱਜ ਮੈਨੂੰ ਕਹਿੰਦੇ, ਕੱਲ੍ਹ ਨੂੰ ਕਿਸੇ ਨੂੰ ਹੋਰ ਕਹਿਣਗੇ, ਮੈਂ ਬਹੁਤਾ ਯਕੀਨ ਨਹੀਂ ਕਰਦਾ। ਪਰ ਇਹ ਮੈਂ ਗੌਰ ਤਾਂ ਕੀਤੀ ਹੈ ਔਰ ਵੀਡੀਓ ਤਾਂ ਬਣਾਉਣ ਲੱਗਾ ਕਿਉਂਕਿ ਇਹ ਬੰਦੇ ਨੇ ਪੰਜਾਬ ਦੀ ਨੌਜਵਾਨੀ ਦਾ ਬਹੁਤ ਵੱਡਾ ਨੁਕਸਾਨ ਕੀਤਾ ਹੈ, ਘਾਣ ਕੀਤਾ ਹੈ। ਮੈਂ ਤਾਂ ਗੱਲ ਕਰਨ ਲੱਗਾ। ਹੁਣ ਪਤੇ ਦੀ ਗੱਲ ਸੁਣਿਓ। ਇਹਨਾਂ ਲੋਕਾਂ ਕੋਲੇ ਭਾਵੇਂ ਅਰਬਾਂ ਖਰਬਾਂ ਬਿਲੀਅਨ ਟ੍ਰਿਲੀਅਨ ਡਾਲਰ ਦੇ ਵਿੱਚ ਪੈਸੇ ਹੋਣ, ਇਹ ਸਭ ਕੁਝ ਰਹਿ ਇੱਥੇ ਹੀ ਜਾਣਾ। ਤੁਹਾਨੂੰ ਕੀ ਲੱਗਦਾ ਹੈ ਜਿਹੜੇ ਸਵਿਸ ਬੈਂਕਾਂ ਦੇ ਵਿੱਚ ਭਾਰਤ ਦੇ ਲੋਕਾਂ ਨੇ, ਲੀਡਰਾਂ ਨੇ, ਅਮੀਰਾਂ ਨੇ ਪੈਸੇ ਜਮ੍ਹਾਂ ਕਰਾਏ ਨੇ, ਉਹਨਾਂ ਨੂੰ ਵਾਪਸ ਮਿਲਣਗੇ? ਕਦੇ ਵੀ ਨਹੀਂ ਮਿਲਦੇ। ਭੁਲੇਖੇ 'ਚ ਰਹੋ ਹੀ ਨਾ।
ਇਹ ਸੱਚਾਈ ਹੈ। ਨਾਲ ਕੀ ਜਾਣਾ? ਸਿਰਫ 3.5 ਹੱਥ ਧਰਤੀ ਮਿਲਣੀ ਹੈ, ਉਹ ਵੀ ਤੁਹਾਨੂੰ ਲਾਂਬੂ ਲਾਉਣ ਵਾਸਤੇ, ਤੁਹਾਡਾ ਸਸਕਾਰ ਕਰਨ ਵਾਸਤੇ, ਐਦੋਂ ਵੱਧ ਕੁਛ ਨਹੀਂ। ਤੇ ਉਹ ਲੋਕਾਂ ਨੇ ਰੋਣਾ ਕਿੰਨਾ ਚਿਰ ਹੈ? ਵੱਧ ਤੋਂ ਵੱਧ ਇੱਕ ਹਫ਼ਤਾ, ਇੱਕ ਵੀਕ, 7 ਕੁ ਦਿਨਾਂ ਬਾਅਦ ਭੋਗ ਪਾ ਦਿੰਦੇ ਨੇ। ਜਿਹੜੇ ਮੰਜੇ ਤੇ ਤਕਰੀਬਨ ਸਾਰੀ ਜ਼ਿੰਦਗੀ ਬੰਦੇ ਨੇ ਸੌਂ ਕੇ ਗੁਜ਼ਾਰੀ ਹੁੰਦੀ ਹੈ ਘਰ ਦੇ ਵਿੱਚ, ਜੇ ਤਾਂ ਉਹ ਬੈੱਡ ਹੋਵੇ ਮਹਿੰਗਾ ਫਿਰ ਤਾਂ ਰੱਖ ਲੈਂਦੇ ਆ, ਜੇ ਮੰਜਾ ਹੋਵੇ 500-700 ਦਾ ਫਿਰ ਉਹ ਸਿਵਿਆਂ ਦੇ ਵਿੱਚ ਹੀ ਸਾੜ ਦਿੰਦੇ ਹੁੰਦੇ ਆ, ਬਿਸਤਰਾ ਵੀ ਨਹੀਂ ਰੱਖਦੇ, ਕੋਈ ਬਿਮਾਰੀ ਨਾ ਲੱਗ ਜੇ, ਕੁਛ ਨਹੀਂ ਘਰੇ ਰੱਖਦੇ। ਜਾਣੀ ਕਿ ਇੱਕ ਤੀਲੀ ਵੀ ਇੱਥੋਂ ਕੋਈ ਬੰਦਾ ਨਾਲ ਲੈ ਕੇ ਨਾ ਗਿਆ ਤੇ ਨਾ ਲੈ ਕੇ ਜਾਵੇ। ਹੁਣ ਜਿਹੜੇ ਬੰਦੇ ਲੁੱਟ ਖਸੁੱਟ ਕਰਕੇ ਫੋਰਨ ਕੰਟਰੀ ਦੇ ਵਿੱਚ ਜਾ ਕੇ ਬੈਂਕਾਂ ਭਰੀ ਬੈਠੇ ਨੇ, ਆਪਣੇ ਵੱਡੋ ਵੱਡੇ ਕਾਰੋਬਾਰ ਚਲਾਈ ਬੈਠੇ ਨੇ, ਕੀ ਤੁਹਾਨੂੰ ਇਦਾਂ ਲੱਗਦਾ ਵੀ ਉਹਨਾਂ ਨੇ ਸੰਸਾਰ ਜਿੱਤ ਲਿਆ? ਉਹਨਾਂ ਦੇ ਕੋਈ ਬਹੁਤੀ ਵੱਡੀ ਬਹਾਦਰੀ ਹੈ? ਰਹਿੰਦੀ ਦੁਨੀਆ ਤੱਕ ਲਾਹਨਤਾਂ ਪੈਂਦੀਆਂ ਰਹਿਣਗੀਆਂ। ਭਗਤ ਪ੍ਰਹਿਲਾਦ ਜੀ ਬਾਰੇ ਜ਼ਿਕਰ ਆਉਂਦਾ ਪਾਵਨ ਬਾਣੀ ਵਿੱਚ, ਜਦੋਂ ਤੁਸੀਂ 21 ਕੁਲਾਂ ਨੂੰ ਤਾਰਨ ਦੀ ਗੱਲ ਕਰਦੇ ਹੋ। 21 ਕੁਲਾਂ ਤਾਰਨ ਤੋਂ ਭਾਵ ਕੀ ਹੁੰਦਾ ਹੈ? ਜੇ ਕਿਸੇ ਪਰਿਵਾਰ ਦੇ ਵਿੱਚ ਕੋਈ ਵਧੀਆ ਇਨਸਾਨ ਹੋਵੇ ਨਾ, ਉਹਦੀਆਂ 21 ਕੁਲਾਂ ਤੱਕ ਸਿਫਤਾਂ ਹੁੰਦੀਆਂ ਨੇ ਵੀ ਇਹ ਫਲਾਣੇ ਪਰਿਵਾਰ ਵਿੱਚ ਬੰਦਾ ਪੈਦਾ ਹੋਇਆ, ਇਹਨੇ ਸਮਾਜ ਲਈ ਜਾਂ ਸੰਸਾਰ ਲਈ, ਆਪਣੇ ਪਰਿਵਾਰ ਲਈ ਆਹ ਮੱਲਾਂ ਮਾਰੀਆਂ, ਬਹੁਤ ਇਮਾਨਦਾਰ ਬੰਦਾ ਸੀ, ਉਹਦੀਆਂ ਸਿਫਤਾਂ ਹੁੰਦੀਆਂ ਰਹਿੰਦੀਆਂ। ਜੇ ਕੋਈ ਬੰਦਾ ਕਿਸੇ ਪਰਿਵਾਰ ਵਿੱਚ ਜੰਮ ਕੇ ਘਟੀਆ ਕਰਤੂਤ ਕਰਦਾ ਹੈ ਤਾਂ ਉਹਨੂੰ ਲਾਹਨਤਾਂ ਵੀ 21 ਕੁਲਾਂ ਤੱਕ ਪੈਂਦੀਆਂ ਰਹਿੰਦੀਆਂ ਨੇ। ਇਸੇ ਨੂੰ ਕਿਹਾ ਜਾਂਦਾ ਵੀ 21 ਕੁਲਾਂ ਤਾਰਤੀਆਂ ਤੇ 21 ਕੁਲਾਂ ਦਾ ਬੇੜਾ ਗਰਕ ਕਰਤਾ, ਇਹੀ ਕਹਾਵਤ ਹੈ ਇਹ। ਹੁਣ ਜਿਹੜੇ ਮਜੀਠੀਆ ਵਰਗੇ ਮੁੱਛਾਂ ਨੂੰ ਤਾ ਦਿੰਦੇ ਫਿਰਦੇ, ਹੁਣ ਇਹਦੀ ਤੁਸੀਂ ਦਾੜ੍ਹੀ ਦੇਖਿਓ, ਪਹਿਲਾਂ ਜਿਵੇਂ ਉਹ ਜਿਹੜੇ ਜਲਾਹੇ ਨਹੀਂ ਚੰਦੇ ਠੇਕਦੇ ਹੁੰਦੇ ਬੁਰਸ਼ ਨਾਲ, ਤੇ ਉਦਾਂ ਮੂਹਰੇ ਧਾਰੀ ਜਿਵੇਂ ਜੈਬਰਾ ਨਹੀਂ ਹੁੰਦਾ ਖੋਤਾ, ਏਦਾਂ ਮੂਹਰੇ ਉਹਦੀ ਧਾਰੀ ਸੀ ਪਹਿਲਾਂ ਦਾੜ੍ਹੀ ਵਿੱਚ, ਹੁਣ ਉਹ ਦਾੜ੍ਹੀ ਚਿੱਟੀ ਹੋ ਗਈ, ਜਾਣੀ ਕਿ ਕਲਫ ਕੁਲਫ ਲਾਉਣੋਂ ਬੰਦ ਕਰਤੀ, ਜਾਂ ਜਿਹੜੇ ਉਹ ਨਾਈਆਂ ਕੋਲ ਜਾ ਕੇ ਕੋਈ ਡਿਜ਼ਾਈਨ ਵਗੈਰਾ ਪਵਾਉਂਦੇ ਸੀ ਉਹ ਪਵਾਉਣੇ ਬੰਦ ਕਰਤੇ। ਕਿਉਂ ਬੰਦ ਕਰਤੇ? ਕਿਉਂਕਿ ਹੁਣ ਪਤਾ ਵੀ ਸੁਖਬੀਰ ਨੂੰ ਪਾਸੇ ਕੀਤਾ ਜਾ ਸਕਦਾ ਪ੍ਰਧਾਨਗੀ ਤੋਂ, ਘਰ ਦੇ ਵਿੱਚ ਹੀ ਰਹਿ ਜਾਂਦੀ ਹੈ ਗੱਲਬਾਤ ਵੀ ਸ਼ਾਇਦ ਸਾਲੇ ਨੂੰ ਕਹਿ ਦੇਣ ਵੀ ਤੂੰ ਇੱਧਰ ਨੂੰ ਆ ਜਾ, ਰਿਸ਼ਤੇਦਾਰੀ ਆ ਤੁਹਾਡੀ, ਉੱਧਰੋਂ ਹੋ ਸਕਦਾ ਭੈਣ ਕਹਿ ਦੇ ਵੀ ਮੇਰੇ ਭਰਾ ਨੂੰ ਕੁਰਸੀ ਦੇ ਦਿਓ, ਇੱਦਾਂ ਲੱਛਣ ਲੱਗਦੇ ਆ। ਚਲੋ ਉਹ ਗੱਲ ਵੱਖਰੀ ਹੈ, ਮੈਂ ਗੱਲ ਇਹ ਕੀਤੀ ਹੈ ਵੀ ਜਿਹੜਾ ਅਮਰੀਕਾ ਦੇ ਵਿੱਚ ਕਾਰੋਬਾਰ ਹੈ ਨਾ, ਉਹ 7000 ਕਰੋੜ ਦਾ ਹੈ ਜੀ, ਕਹਿੰਦੇ 7000 ਕਰੋੜ ਦਾ। ਮੈਨੂੰ ਲੱਗਦਾ ਵੀ 4-5 ਟਰੱਕ ਸੌਖੇ ਭਰ ਜਾਣਗੇ।
ਜੇ ਇੱਕ ਡੱਬਾ ਟ੍ਰੇਨ ਦਾ ਬੁੱਕ ਕਰਾਉਣਾ ਹੋਵੇ ਤਾਂ ਉਹ ਵੀ ਭਰ ਜੂ ਨੋਟਾਂ ਦੇ ਨਾਲ। ਤੇ ਇੱਕ ਨਾ ਛੋਟੀ ਜਿਹੀ ਮੈਂ ਤੁਹਾਨੂੰ ਹਾਸ ਰਸ ਸਟੋਰੀ ਸੁਣਾਉਣੀ ਹੈ। ਜੇ ਛੋਟੇ ਨੋਟ ਹੋਣ ਫਿਰ ਤਾਂ ਪਤਾ ਨਹੀਂ ਟ੍ਰੇਨ ਹੀ ਭਰ ਜੇ ਪੂਰੀ। ਕੋਈ ਅਨਪੜ੍ਹ ਸੀ ਬੰਦਾ ਕੋਈ, ਉਹਨੇ 20 ਸਾਲ ਪਹਿਲਾਂ 4 ਲੱਖ ਦਾ ਕਿੱਲਾ ਜ਼ਮੀਨ ਦਾ ਵੇਚਤਾ ਤੇ ਉਹਨੇ 4 ਲੱਖ ਰੁਪਏ ਇਕੱਠਾ ਦੇਖਿਆ ਨਹੀਂ ਸੀ। ਜਿਹੜਾ ਆੜ੍ਹਤੀਆ ਸੀ, ਜ਼ਮੀਨ ਖਰੀਦਣ ਵਾਲਾ ਕਹਿ ਲਈਏ, ਬਾਣੀਆ ਸੀ ਉਹ, ਤੇ ਉਹਨੇ ਕੀ ਕੀਤਾ ਨਾ, ਉਹਨੇ ਉਸ ਵਕਤ 100 ਤੇ 50 ਦੇ ਨੋਟ ਚੱਲਦੇ ਸੀ ਤੇ 500 ਦੇ ਨੋਟ ਬਹੁਤ ਘੱਟ ਹੁੰਦੇ ਸੀ। ਉਹਨੇ 10-10 ਦੇ ਨੋਟ ਤੇ 50-50 ਦੇ ਨੋਟਾਂ ਦੇ ਨਾਲ ਨਾ ਜਿਹੜੀ ਜੀਪ ਹੁੰਦੀ ਹੈ ਉਹ ਪਿੱਛੋਂ ਭਰਤੀ। ਰੁਪਈਆ ਤਾਂ 4 ਲੱਖ ਹੀ ਸੀ ਉਹ। ਤੇ ਉਹ ਕਹਿੰਦਾ ਪੈਸੇ ਕਿੱਥੇ ਆ? ਕਹਿੰਦਾ ਜੀ ਉਹ ਗੱਡੀ ਖੜ੍ਹੀ ਹੈ, ਪਿੱਛੇ ਪਏ ਨੇ, ਦੇਖ ਲਓ। ਤੇ ਜਦੋਂ ਉਹਨੇ ਕੱਪੜਾ ਹਟਾਇਆ, ਉਹ ਪਿੱਛੋਂ ਭਰੀ ਹੋਈ ਸੀ। ਜਿਹਨੇ 4 ਲੱਖ ਜ਼ਮੀਨ ਵੇਚੀ ਸੀ ਉਹ ਅਟੈਕ ਹੋ ਕੇ ਪਿੱਛੇ ਡਿੱਗ ਪਿਆ। ਉਹਨੇ ਪੈਸਾ ਦੇਖਿਆ ਹੀ ਨਹੀਂ ਸੀ ਇੰਨਾ, ਕਮਲਾ ਹੋ ਗਿਆ। ਠੀਕ ਹੈ, ਇਹ ਉਹ ਲੋਕ ਨੇ ਜਿਨ੍ਹਾਂ ਦਾ ਪੈਸੇ ਨੇ ਪਹਿਲਾਂ ਵੀ ਦਿਮਾਗ ਖਰਾਬ ਕੀਤਾ ਤੇ ਬਾਅਦ ਵਿੱਚ ਵੀ ਕਰੂਗਾ। ਇਹਨਾਂ ਦੀਆਂ ਕੁਲਾਂ ਦਾ ਵੀ ਇਹ ਪੈਸਾ ਹੀ ਨਾਸ ਕਰੂਗਾ। ਇਹ ਗੱਲ ਤੁਸੀਂ ਮੇਰੀ ਚੇਤੇ ਰੱਖ ਲਿਓ। ਜਦੋਂ ਤੁਸੀਂ ਨਾ ਮੇਰੀ ਮੇਰੀ ਕੈਰੋਂ ਕਰਤੇ ਦੁਰਯੋਧਨ ਸੇ ਭਾਈ, 12 ਯੋਜਨ ਛਤਰ ਚਲੇ ਥਾ ਦੇਹੀ ਗਿਰਜਨ ਖਾਈ। ਇਹਦੇ ਵਿੱਚ ਨਾ ਇੱਕ ਦੁਰਵਾਸਾ ਰਿਸ਼ੀ ਦੀ ਗੱਲ ਆਉਂਦੀ ਹੈ ਤੇ ਦੁਰਵਾਸਾ ਸਿਉ ਕਰਤ ਠਗੌਰੀ ਜਾਦਵ ਇਹ ਫਲ ਪਾਏ। ਜਾਦਵ ਕੁਲ ਕ੍ਰਿਸ਼ਨ ਦੀ ਕੁਲ ਹੈ। ਉਹਦੀ ਕੁਲ ਦੇ ਕੁਝ ਮੁੰਡੇ ਨਹਿਰ ਦੇ ਕੰਢੇ ਤੇ ਸ਼ਰਾਬ ਪੀ ਕੇ ਲੜ ਪਏ ਸੀ। ਜਿਹੜਾ ਪੁੱਠ ਕੰਡਾ ਉੱਗਿਆ ਸੀ ਨਾ ਉੱਥੇ, ਉਹ ਪਤਾ ਕਿਵੇਂ ਉੱਗਿਆ ਸੀ? ਉਹ ਜਿਹੜੀ ਬਾਟੀ ਦੀ ਕਹਾਣੀ ਸੁਣਾਉਂਦੇ ਆ ਕਿ ਮੱਛੀ ਖਾ ਗਈ ਸੀ, ਉਹਦੇ ਟੁਕੜੇ ਦੇ ਨਾਲ ਤੀਰ ਬਣਾਇਆ ਗਿਆ, ਉਹ ਤੀਰ ਦੇ ਨਾਲ ਕਹਿੰਦੇ ਕ੍ਰਿਸ਼ਨ ਨੂੰ ਮਾਰ ਦਿੱਤਾ ਗਿਆ। ਤੇ ਜਿਹੜੀ ਬਾਟੀ ਘਸਾਈ ਸੀ ਉਹਦਾ ਪੁੱਠ ਕੰਡਾ ਉੱਗ ਪਿਆ ਸੀ ਨਹਿਰ ਦੇ ਕੰਢੇ ਤੇ। ਸ਼ਰਾਬ ਪੀ ਕੇ ਲੜ ਪਏ ਇੱਕ ਦੂਜੇ ਨੂੰ, ਕਹਿੰਦੇ ਉਹ ਪੁੱਠ ਕੰਡੇ ਦੇ ਬੂਟੇ ਪੱਟ-ਪੱਟ ਕੇ ਮਾਰੇ, ਮਰ ਗਏ ਸੀ ਉਹ, ਕੁਲ ਨਾਸ ਹੋ ਗਈ ਸੀ ਜਾਦਵਾਂ ਦੀ। ਉਹ ਸੱਚਾਈ ਹੈ। ਜਾਣੀ ਕਿ ਇਹ ਪੈਸਾ ਉਹ ਚੀਜ਼ ਹੈ ਜਿਹੜਾ ਇਦਾਂ ਦਾ ਕਮਾਇਆ ਹੋਇਆ। ਇਹ ਆਪ ਨੂੰ ਵੀ ਜਿਹੜਾ ਬੰਦਾ ਕਮਾਉਂਦਾ ਉਹਨੂੰ ਵੀ ਇਹ ਕਹਿ ਸਕਦੇ ਹਾਂ ਕਿ ਉਹ ਜ਼ਿੰਦਗੀ ਦਿਖਾ ਦੂ। ਨਰਕ ਸਵਰਗ ਕੋਈ ਅੱਗੇ ਨਹੀਂ ਹੈਗਾ, ਇੱਥੇ ਹੀ ਹੈ ਸਾਰਾ ਕੁਝ। ਜਿਹੜਾ ਬੰਦਾ ਇੰਨਾ ਅਮੀਰ ਹੋਵੇ, ਉਹ ਜਿੱਧਰ ਦੀ ਵੀ ਲੰਘਦਾ ਦੇ ਗਾਲ ਤੇ ਗਾਲ, ਦੇ ਛਿੱਤਰ ਤੇ ਛਿੱਤਰ, ਤੇ ਇੱਥੇ ਹੀ ਸਵਰਗ ਹੈ ਉਹਦੇ ਲਈ। ਹੁਣ ਇਹ ਜਿਹੜੇ ਮਜੀਠੀਏ ਵਰਗੇ ਨੇ, ਆ ਪਿਛਲੇ ਸਿਕਿਉਰਿਟੀ ਕਹਿੰਦੇ ਘਟਾਤੀ ਸੀ ਤੇ ਕਿੱਦਾਂ ਚੀਕਾਂ ਮਾਰਦਾ ਸੀ, ਤੇ ਲੰਘ ਜੂ ਕਿਸੇ ਗਲੀ ਵਿੱਚੋਂ, ਫੜ ਕੇ ਛਿੱਤਰ ਫੇਰਨਗੇ ਅਗਲੇ। ਚਲੋ ਮੈਂ ਉਹ ਗੱਲਾਂ ਨਹੀਂ ਕਰਨੀਆਂ, ਉਸ ਪਾਸੇ ਨਹੀਂ ਜਾਣਾ। ਮੈਂ ਤਾਂ ਗੱਲ ਇਹ ਕੀਤੀ ਆ ਵੀ 7000 ਕਰੋੜ ਰੁਪਏ ਦਾ ਅਮਰੀਕਾ ਦੇ ਵਿੱਚ ਕਾਰੋਬਾਰ ਹੈ ਮਜੀਠੀਏ ਦਾ।
ਜਿਹੜਾ ਅੱਜ ਚੀਕਾਂ ਮਾਰਦਾ ਫਿਰਦਾ ਹੈ ਤੇ ਜਿਹੜਾ ਅੱਜ ਕਹਿੰਦਾ ਫਿਰਦਾ ਹੈ, ਸਾਡੀ ਸਰਕਾਰ ਆਉਣ ਦੇ, ਭਗਵੰਤ ਮਾਨ ਨੂੰ ਫੜ ਕੇ ਅੰਦਰ ਦੇ ਦਿਆਂਗੇ, ਚੀਂ ਚੀਂ ਕਰਦਾ ਨਾ ਜਿਵੇਂ ਕਿਤੇ ਐਨਕ ਲਾ ਕੇ ਦਿਖਾਉਂਦਾ। ਤੇ ਇਹਨਾਂ ਨੂੰ ਮੈਂ ਕਹਿਣਾ ਚਾਹੁੰਦਾ, ਭੁੱਲ ਜਾਓ, ਤੁਹਾਡੇ ਕੋਲ ਲੁੱਟ ਖਸੁੱਟ ਦਾ ਪੈਸਾ ਬਹੁਤ ਹੈ, ਅਮਰੀਕਾ ਦਾ ਗ੍ਰੀਨ ਕਾਰਡ ਮਿਲ ਗਿਆ ਹੋਣਾ ਜਾਂ ਇੰਨੇ ਪੈਸਿਆਂ ਨਾਲ ਮਿਲ ਜਾਂਦਾ। ਜੁੱਲੀ ਤਪੜਾ ਚੱਕੋ ਜਿਵੇਂ ਕਹਿੰਦੇ ਹੁੰਦੇ ਆ, ਤੇ ਜੁੱਲੀ ਬਿਸਤਰਾ ਚੱਕੋ, ਚੜ੍ਹ ਜਾਓ ਜਹਾਜ਼, ਕਰੋ ਮੌਜ ਜਾ ਕੇ। ਐਵੇਂ ਇਹਨਾਂ ਲੋਕਾਂ ਨੂੰ ਬੇਵਕੂਫ ਬਣਾਓ ਇੱਥੇ। ਤੇ ਸਾਡੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਵੀ 7000 ਕਰੋੜ ਦਾ ਧੰਦਾ ਤਾਂ ਅਮਰੀਕਾ ਦੇ ਵਿੱਚ ਹੈ, ਹੋਰ ਕਿੱਥੇ ਕਿੱਥੇ ਹੋਊਗਾ ਇਹ ਹਲੇ ਬਾਅਦ ਵਿੱਚ ਦੱਸਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।